ਲਓ ਜੀ, ਗੱਡੀ ਲਾ ਕੇ ਰੁਕੇ ਸੀਗੇ ਚਾਹ ਪੀਣ ਤੇ ਬੰਦਾ ਉਹ ਸਾਬੀ ਆ ਜਾ ਸਾਲਾ ਪਤਾ ਨਹੀਂ ਕੀ ਕਰੀ ਜਾਂਦਾ। ਪੰਜਾਬੀਆਂ ਦਾ ਨਾਂ ਸੁਣ ਕੇ ਤਾਂ ਨਜ਼ਾਰਾ। ਮੂਣਕ ਪਾਤੜਾਂ, ਅੱਛਾ ਇੱਕ ਮੂਣਕਾ ਸਾਡੇ ਲੱਗੇ, ਪਾਤੜਾਂ ਵਾਲਾ ਮੂਣਕਾ, ਮੂਣਕ ਪਾਤੜਾਂ ਲੱਕੀ ਪੰਜਾਬੀ ਢਾਬਾ। ਦੇਖੋ ਨਾ ਪਿੱਛੇ ਆ ਗੱਡੀ ਕੋਈ ਤੇ ਨਾ ਕੋਈ ਅੱਗੇ ਆ। ਦੇਖ ਲਓ, ਆਹ ਦੋ ਆ ਜਿਹੜਾ ਭਾ ਨਾ ਤਿੰਨ ਟਰੈਕਟਰ ਇਹਨੇ ਲਿਆਂਦੇ ਆ ਮੈਸੀ, ਕਿਤੇ ਅੱਗੇ ਲੈ ਕੇ ਜਾਣੇ ਹੋਣੇ ਵੀਰ ਨੇ।
ਆਪਨੇ ਨਹੀਂ ਪੀਣੀ?
ਬਹੁਤ ਹੈ, ਬਹੁਤ। Thank you, thank you, thank you, ਮਿਹਰਬਾਨੀ, ਮਿਹਰਬਾਨੀ। ਟੋਲ ਤੋਂ ਲੰਘਦੇ ਪਏ ਸੀ ਤੇ ਡਰਾਈਵਰ ਸਾਹਿਬ ਹੁਣ ਚੇਂਜ ਹੋਣ ਲੱਗੇ ਸੀ ਤੇ ਆ ਬਾਊ ਕਹਿੰਦਾ ਮੈਂ ਪੱਪੀ ਲੈਣੀ ਆ ਅੰਦਰ ਬਾਬੇ ਰਾਮਦੇਵ ਦੀ, ਮੈਂ ਤਾਂ ਗੱਡੀ ਰੋਕੀ ਸੀਗੀ। ਬੰਦੇ ਟੁੱਟੇ ਹਾਰੇ ਹੁਣ ਪਹੁੰਚ ਗਏ ਆ ਬਠਿੰਡੇ ਦੇ ਨਜ਼ਦੀਕ। ਇਹ ਬਾਦਲ ਪਿੰਡ ਹੀ ਆ ਬਾਦਲ ਸਾਹਿਬ ਦਾ। ਆਹ ਦੇਖੋ ਜੀ, ਆਹ ਬਾਗ ਲੱਭਦੇ ਆ ਨਾ ਆੜੇ, ਆ ਵੀ ਬਾਗ ਆਹ ਸਾਰਾ ਕੁਝ ਇਹਨਾਂ ਦਾ ਹੀ ਆ। ਇੱਥੋਂ ਸ਼ੁਰੂ ਹੁੰਦੀ ਆ ਜ਼ਮੀਨ। ਆਹ ਦਿਖਾ ਦੇ ਮਾੜਾ ਜਿਹਾ, ਆਹ ਗੇਟ ਆ ਜੀ ਬਾਦਲ ਸਾਹਿਬ ਦੇ ਘਰ ਦਾ। ਸੋ ਆਹ ਦੇਖੋ ਲੈ ਕਿ ਨਹੀਂ ਜੀ, ਆਹ ਸਟੱਡ ਫਾਰਮ ਆ, ਆਹ ਇਹਨਾਂ ਦਾ ਆਪਣਾ ਪੰਪ ਆ। ਆਹ ਦੇਖੋ ਜੀ, ਇਹ ਆਪਣਾ ਹੀ ਪੰਪ ਆ ਇਹਨਾਂ ਦਾ। ਆਹ ਸੀਗਾ ਜੀ ਰੋਡੇ ਪਿੰਡ। ਆਹ ਸੰਤ ਪਿੰਡਰਾਂ ਵਾਲਿਆਂ ਦੇ ਪਿੰਡ ਨੂੰ ਸੜਕ ਜਾਂਦੀ, ਚਾਰ ਕਿਲੋਮੀਟਰ ਇੱਥੋਂ ਰੋਡੇ ਪਿੰਡ ਆ। ਸੋ ਚਲੋ ਮਾਲਕ ਦੀ ਕਿਰਪਾ ਨਾਲ ਸਾਨੂੰ ਸੋ ਫਾਈਨਲੀ ਅਸੀਂ ਸਾਰੇ ਦਰਸ਼ਨ ਮੇਲੇ ਕਰਕੇ ਘੁੰਮ ਕੇ ਰਾਜਸਥਾਨ ਜਿੰਨਾ ਵੀ ਘੁੰਮ ਹੋਇਆ, ਮੰਦਰ, ਗੁਰਦੁਆਰਾ ਸਾਹਿਬ ਤੇ ਰੇਗਿਸਤਾਨ ਜਿੱਥੇ ਵੀ ਘੁੰਮ ਹੋਇਆ ਘੁੰਮ ਕੇ, ਤੇ ਹੁਣ ਆਪਾਂ ਵਾਪਸੀ ਨੂੰ ਰਾਤ ਚਾਲੇ ਪਾਉਣ ਲੱਗੇ ਆ। ਰਲ ਮਿਲ ਕੇ ਸਾਰਿਆਂ ਨੇ ਗੱਡੀ ਚਲਾ ਲੈਣੀ ਆ, ਤਿੰਨ ਜਣੇ ਆਪਾਂ ਘੋੜਿਆਂ ਵਰਗੇ ਹੈਗੇ ਆ। ਤੇ ਸੋ ਹੈਗਾ ਛੇ ਸੱਤ ਸੌ ਕਿਲੋਮੀਟਰ, ਅੱਠ ਸੌ ਹੀ ਆ, ਅੱਠ ਸੌ ਦੇ ਲਾਗੇ ਛਾਗੇ ਹੋਣਾ ਆ। ਘਰਦਿਆਂ ਦਾ ਫੋਨ ਆਇਆ ਸੀ ਕਿ ਰਾਤ ਨੂੰ ਨਾ ਤੁਰਿਓ, ਘਰਦੇ ਤਾਂ ਕਹਿੰਦੇ ਹਜੇ ਰਹਿ ਲਓ, ਤੇ ਬੰਦਿਆਂ ਨੂੰ ਥੋੜ੍ਹੀ ਜਿਹੀ ਕਾਹਲੀ ਵੀ ਆ। ਬਾਕੀ ਜੋਸ਼ ਬਣਾਉਣਾ ਸੀਗਾ ਤੇ ਬਣਾ ਵੀ ਲਿਆ। ਬਾਕੀ ਬੰਦੇ ਸਾਡੇ ਦੋਵੇਂ, ਇੱਕ ਬਾਹਰ ਵਾਲਾ ਆ ਤੇ ਇੱਕ ਭਰਾ ਜ਼ਿਮੀਂਦਾਰ ਆ। ਸੋ ਇਸ ਕਰਕੇ ਥੋੜ੍ਹੀ ਫੋਨ ਫਾਨ ਵੀ ਘਰੋਂ ਆਈ ਜਾਂਦੇ, ਪਰ ਬੜਾ ਸੋਹਣਾ ਘੁੰਮ ਫਿਰ ਲਿਆ, ਦਰਸ਼ਨ ਮੇਲੇ, ਮਤਲਬ ਇੰਜੋਏ ਹੋਇਆ ਪੂਰਾ ਯਾਰ ਟ੍ਰਿਪ ਦਾ। ਸੋ ਹੁਣ ਆਪਾਂ ਤੁਰਨ ਲੱਗੇ ਹਾਂ ਤੇ ਆ ਰਾਣੀ ਦੇ ਚਾਲੇ ਪਾਵਾਂਗੇ ਤੇ ਬਾਊ ਆ ਰਿਹਾ ਆ। ਤੇ ਤੁਸੀਂ DHAMI VLOGS ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਜਿੰਨੇ ਵੀ ਵਲੌਗ ਆਉਣਗੇ ਦੇਖਿਓ ਜ਼ਰੂਰ। ਹਰ ਇੱਕ ਵਲੌਗ ਦੇ ਵਿੱਚ ਇੱਕ ਨਵੀਂ ਚੀਜ਼, ਇੱਕ ਨਵੀਂ ਥਾਂ ਤੇ ਨਵੇਂ ਰੰਗ ਮੇਲੇ ਦੇਖਣ ਨੂੰ ਰਾਜਸਥਾਨ ਦੇ ਮਿਲਣਗੇ। Trip of Rajasthan and Jaipur ਦਾ। ਤੇ ਚਲੀਏ ਹੁਣ। ਬਹੁਤ ਵਧੀਆ ਵਲੌਗ ਰਿਹਾ ਰਾਜਸਥਾਨ ਦਾ। ਕੁੱਲ ਮਿਲਾ ਕੇ ਰਾਜਸਥਾਨ ਦੀਆਂ ਸਾਰੀਆਂ ਦਿਖਾਵਾਂ ਦਿਸ਼ਾਵਾਂ ਦਿਖਾਈਆਂ ਆ ਜਿੰਨੀਆਂ ਵੀ ਦੇਖ ਸਕੇ ਆਪਾਂ ਤੇ ਅੱਗੇ ਵੀ ਘੁੰਮਣ ਜਾਂਦੇ ਰਵਾਂਗੇ, ਇੱਦਾਂ ਇੱਦਾਂ ਨਵੇਂ ਵਲੌਗਸ ਆਉਂਦੇ ਰਹਿਣਗੇ।
ਜੀ।
ਪਰ ਜਿੰਨੇ ਇਹ ਵਲੌਗਸ ਬਣੇ ਨਾ ਰਾਜਸਥਾਨ ਦੇ, ਸਕਿੱਪ ਨਾ ਕਰਿਓ, ਤੁਹਾਡੇ ਲਈ ਨਵੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ ਤੇ ਆਨੰਦ ਆਊਗਾ, ਇਹ ਆਪਣੀ ਗਰੰਟੀ ਆ। ਇੰਜੋਏ ਕੀਤਾ ਬੰਦਿਆਂ ਨੇ ਪੂਰਾ ਤੇ ਡਨ ਆ, ਚੱਲਦੇ ਆ। ਸਤਿ ਸ਼੍ਰੀ ਅਕਾਲ, ਓਕੇ।
ਆਪਾਂ ਹੁਣ ਪਾਤੇ ਆ ਚਾਲੇ ਘਰ ਨੂੰ ਤੇ ਆਪਾਂ ਲੰਘਦੇ ਪਏ ਆ ਵਿੱਚ ਸ਼ਾਰਟਕਟ ਲਾ ਲਿਆ ਸੀਗਾ ਮੈਪ ਤੇ ਲੋਕੇਸ਼ਨ ਉਹਨੇ ਦੱਸਤੀ ਆ ਰਸਤਾ। ਤੇ ਰਸਤਾ ਠੀਕ ਆ, ਥੋੜਾ ਜਿਹਾ ਉਬੜ ਖਾਬੜ ਜਿਹਾ ਇਹ ਮਾੜਾ ਜਿਹਾ ਆਇਆ ਕੋਈ ਥੋੜਾ ਜਿਹਾ ਹੀ ਆ, ਪਰ ਫਿਰ ਵੀ ਇੰਨਾ ਨਹੀਂ ਹੈਗਾ, ਸਾਫ਼ ਆ। ਤੇ ਵਿੱਚੋਂ ਲੰਘਦੇ ਪਏ ਸੀ ਤੇ ਮਾਰਬਲ ਦੇ ਸਟੋਰ ਬੜੇ ਬੜੇ ਤਗੜੇ ਆ, ਕਟਿੰਗ ਵਗੈਰਾ ਜੋ ਵੀ ਬਣਦਾ ਇੱਥੇ ਬਣਦਾ ਆ। ਤੇ ਆਹ ਦੇਖੋ ਵੈਰੀ ਮਾਰਬਲ, ਮੈਂ ਕਿਹਾ ਮਾਰਬਲ ਕਾਹਦਾ ਆ, ਜਾਨ ਕੱਢ ਮਾਰਬਲ ਆ। ਇੰਨੇ ਨੇ ਤਗੜੇ ਸਟੋਰ ਆ ਨਾ ਮਾਰਬਲ ਦੇ, ਤੇ ਅਸਲੀ ਇਟਾਲੀਅਨ ਮਾਰਬਲ, ਇਹ ਮਾਰਬਲ ਪਤਾ ਨਹੀਂ ਕਿੱਦਾਂ ਕਿੰਨੀਆਂ ਕੁ ਲੰਘ ਗਈਆਂ ਫੈਕਟਰੀਆਂ ਜੀਆਂ। ਤੇ ਆਹ ਦੇਖੋ ਸਾਰੇ ਮਾਰਬਲ ਵਾਲੇ ਹੀ ਆ। ਇੱਕ ਗੱਲ ਮੈਂ ਇਹਨਾਂ ਦੀ ਇਹ ਵੀ ਦੇਖੀ ਯਾਰ, ਇਹ ਲੋਕ ਬੜੇ ਸ਼ਾਂਤ ਸੁਭਾਅ ਦੇ ਆ, ਸਹਿਜ ਸੁਭਾਅ ਦੇ ਆ, ਕੋਈ ਤੁਹਾਨੂੰ ਉੱਚੀ ਨੀਵੀਂ ਗੱਲ ਨਹੀਂ ਕਹਿੰਦੇ। ਸਭ ਤੋਂ ਵੱਡੀ ਇਹਨਾਂ ਦੀ ਗੱਲ ਇਹ ਆ ਕਿ ਇਹ ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਦੇ। ਜਿੰਨਾ ਵੀ ਅਸੀਂ ਘੁੰਮਿਆ ਨਾ, ਕਿਸੇ ਨੇ ਵੀ ਸਾਨੂੰ ਕੋਈ ਗੱਲ ਨਹੀਂ ਕਹੀ, ਬੜੇ ਪਿਆਰ ਨਾਲ ਟਰੀਟ ਕੀਤਾ। ਜਿਹੜੇ ਬੰਦੇ ਨੂੰ ਵੀ ਆਪਾਂ ਮਿਲੇ, ਬੜੇ ਪਿਆਰ ਨਾਲ ਟਰੀਟ ਕੀਤਾ ਉਹਨੇ। ਅਸੀਂ ਭਾਵੇਂ ਗੁੱਸੇ 'ਚ ਉਹਨਾਂ ਨੂੰ ਮਾੜਾ ਮੋਟਾ ਬੋਲ ਵੀ ਲਈਏ, ਉਹ ਨਹੀਂ ਬੋਲਣਗੇ। ਮੈਂ ਆਦਤ ਵੇਖੀ ਇਹਨਾਂ ਦੀ ਤੇ ਵਧੀਆ ਯਾਰ, ਇਹੋ ਜਿਹੀਆਂ ਜਗ੍ਹਾ ਤੇ ਤਾਂ ਹੀ ਆਉਣ ਨੂੰ ਦਿਲ ਕਰਦਾ ਜਿੱਥੇ ਪਿਆਰ ਮਿਲੇ ਨਾ ਬੰਦੇ ਨੂੰ, ਉੱਥੇ ਬੰਦੇ ਦਾ ਮੱਲੋ ਮੱਲੀ ਦਿਲ ਲੱਗਦਾ, ਇਹ 'ਚ ਕੋਈ ਸ਼ੱਕ ਨਹੀਂ ਆ।
ਹਿਮਾਚਲ ਵਾਲਿਆਂ ਦਾ ਬੜਾ ਦਿਮਾਗ ਖਰਾਬ ਆ ਯਾਰ, ਪਾਰਕਿੰਗ।
ਤੇ ਇੱਕ ਗੱਲ ਮੈਂ ਹੋਰ ਕਹਿਣਾ, ਹਿਮਾਚਲ ਵਿੱਚ ਜਦੋਂ ਜਾਈਦਾ ਨਾ, ਹਿਮਾਚਲ ਦੇ ਵਿੱਚ ਐਸਾ ਮਨ ਉਤਰਿਆ ਆ ਕਿ ਹੁਣ ਜ਼ਿੰਦਗੀ ਵਿੱਚ ਕਦੇ ਸੋਚਿਆ ਵੀ ਹਿਮਾਚਲ ਨਹੀਂ ਜਾਣਾ ਕਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਹਿਮਾਚਲ ਵਾਲੇ ਲੋਕਾਂ ਦਾ ਇੰਨਾ ਕੁ ਦਿਮਾਗ ਖਰਾਬ ਆ, ਸਿੱਧੇ ਮੂੰਹ ਤੋਂ ਪਹਿਲੀ ਗੱਲ ਉਹ ਗੱਲ ਨਹੀਂ ਕਰਦੇ। ਆਪਾਂ ਗਏ ਸੀਗੇ, ਮੈਂ ਬਾਊ, ਆਪਾਂ ਉੱਧਰ ਵੀ ਬਹੁਤ ਘੁੰਮੇ ਆ। ਚਲੋ ਵਲੋਗ ਤੇ ਆਪਾਂ ਹੁਣ ਪਾਉਣੇ ਸ਼ੁਰੂ ਕੀਤੇ ਆ। ਸੋ ਜਦੋਂ ਆਪਾਂ ਜਾਂਦੇ ਰਹੇ ਤਾਂ ਉੱਥੇ ਆਪਾਂ ਘੁੰਮਣ ਲਈ ਉਹ ਸਾਡੇ ਸਿਰ ਤੇ ਮਤਲਬ ਬਣ ਗਏ ਲੋਕ ਹਨਾ, ਟੂਰਿਜ਼ਮ ਦੇ ਸਿਰ ਤੇ ਉਹਨਾਂ ਦਾ ਸਾਰਾ ਰੋਟੀ ਪਾਣੀ ਚੱਲਦਾ ਆ। ਪਰ ਉਹ ਉਹਨਾਂ ਦਾ ਦਿਮਾਗ ਇੰਨਾ ਖਰਾਬ ਆ, ਉਹਨਾਂ ਨੂੰ ਗੱਲ ਕਰਨ ਦੀ ਅਕਲ ਨਹੀਂ, ਬੋਲਣ ਦੀ ਅਕਲ ਨਹੀਂ, ਲੜਨ ਨੂੰ ਪੈਂਦੇ ਆ ਹਨਾ। ਪਰ ਇਹ ਲੋਕ ਬੜੇ ਵਧੀਆ ਲੋਕ ਆ। ਸੋ ਮੈਂ ਤਾਂ ਆਪਾਂ ਤਾਂ ਪ੍ਰਣ ਕੀਤਾ ਵੀ ਹਿਮਾਚਲ 'ਚ ਨਹੀਂ ਜਾਣਾ। ਬਾਕੀ ਚਲੋ ਕੋਈ ਯਾਰ ਦੋਸਤ ਧੱਕੇ ਨਾਲ ਕਹੂਗਾ ਦੇਖ ਲਾਂਗੇ, ਪਰ ਫਿਲਹਾਲ ਮੇਰਾ ਹਿਮਾਚਲ 'ਚ ਜਾਣ ਨੂੰ ਨਹੀਂ ਦਿਲ ਕਰਦਾ। ਲਓ ਜੀ, ਗੱਡੀ ਲਾ ਕੇ ਰੁਕੇ ਸੀਗੇ ਚਾਹ ਪੀਣ ਤੇ ਬੰਦਾ ਉਹ ਸਾਬੀ ਆ ਜਾ, ਸਾਲਾ ਪਤਾ ਨਹੀਂ ਕੀ ਕਰੀ ਜਾਂਦਾ ਆ। ਤੇ ਪੰਜਾਬੀਆਂ ਦਾ ਲੱਕੀ ਪੰਜਾਬੀ ਹੋਟਲ ਆ, ਤੇ ਪੰਜਾਬੀਆਂ ਦਾ ਨਾਂ ਸੁਣ ਕੇ ਤਾਂ ਨਜ਼ਾਰਾ। ਮੂਣਕ ਪਾਤੜਾਂ, ਅੱਛਾ ਇੱਕ ਮੂਣਕਾ ਸਾਡੇ ਲੱਗੇ, ਪਾਤੜਾਂ ਵਾਲਾ ਮੂਣਕਾ, ਮੂਣਕ ਪਾਤੜਾਂ ਲੱਕੀ ਪੰਜਾਬੀ ਢਾਬਾ। ਨਾਲੇ ਚਾਹ ਚੂਹ ਪੀਣੇ, ਨਾਲੇ ਇੰਨੇ ਘੜੀ ਲੱਤਾਂ ਲੁੱਤਾਂ ਸਿੱਧੀਆਂ ਕਰਕੇ ਫੇਰ ਅੱਗੇ ਨੂੰ ਤੁਰਦੇ ਆ। ਕੋਈ ਕਾਹਲੀ ਨਹੀਂ ਆ, ਕੋਈ ਕਾਹਲੀ ਨਹੀਂ ਆ, ਰਿਲੈਕਸ ਆ ਨਾ।
ਨਾ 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 ਨਾ, ਰਿਲੈਕਸ।
ਵੇਖ ਲਾ ਬਾਊ, ਐਨਕਾਂ ਲਾ ਲੈਂਦਾ ਇਹ ਰਾਤ ਨੂੰ, ਇਹ ਸਾਲੇ ਨੂੰ ਲੱਭਦਾ ਨਹੀਂ ਆ ਕੋਈ।
ਮੈਂ ਹੰਡਰਡ ਵਨ। ਹਾਂ ਹਾਂ।
ਗੱਡੀ ਪੂਰੀ ਫੈਂਟੀ ਪਈ ਆ, ਨੱਬੇ ਸੌ ਨੱਬੇ ਸੌ ਤੇ ਜਾਂਦੀ ਪਈ ਆ। ਰੋਡ ਇੰਨੇ ਸ਼ਾਨਦਾਰ ਆ, ਪਰ ਟੋਲ ਪਲਾਜ਼ੇ ਵੀ ਆਉਂਦੇ ਆ। ਤੇ ਦੂਜਾ ਦੇਖੋ ਨਾ ਪਿੱਛੇ ਆ ਗੱਡੀ ਕੋਈ ਤੇ ਨਾ ਕੋਈ ਅੱਗੇ ਆ। ਤੇ ਆਹ ਦੇਖ, ਪਿੱਛੇ ਵੀ ਕੋਈ ਗੱਡੀ ਨਹੀਂ ਆ, ਪਿੱਛੇ ਵੀ
Keep left onto S H sixty.
ਪਿੱਛੇ ਵੀ ਸੁੰਨਸਾਨ ਰਸਤਾ ਤੇ ਅੱਗੇ ਵੀ ਸੁੰਨਸਾਨ ਰਸਤਾ, ਕੋਈ ਨਹੀਂ ਹੈਗਾ। ਆ ਲਿਖਿਆ ਸਾਲਾਸਰ
In about twelve kilometers, turn left onto S H sixty.
ਅਜੇ ਬਹੁਤ ਦੂਰ ਆ। ਜਾਂਦੇ ਜਾਂਦੇ ਬੜਾ ਵਧੀਆ ਰੋਡ ਆ। ਅਸੀਂ ਪਹਿਲਾਂ ਪੁੱਛਿਆ ਸੀਗਾ ਕਿਸੇ ਨੂੰ ਵੀ ਕਿੱਦਾਂ ਰਾਤ ਸਫ਼ਰ ਕਰਨਾ ਸਹੀ ਆ ਜਾਂ ਜਿੱਦਾਂ, ਉਹ ਕਿਸੇ ਬੰਦੇ ਨੇ ਕਿਹਾ ਯਾਰ ਇੱਥੇ ਬਾਈ ਜੀ ਇੱਦਾਂ ਦੀ ਕੋਈ ਗੱਲ ਹੀ ਨਹੀਂ ਆ, ਬਿਲਕੁਲ ਟੈਨਸ਼ਨ ਫਰੀ ਹੋ ਗਏ ਤੁਸੀਂ, ਅੱਧੀ ਰਾਤ ਨੂੰ ਪੈਦਲ ਵੀ ਤੁਰੇ ਹੋ ਤੇ ਕੋਈ ਚੱਕਰ ਨਹੀਂ ਹੈਗਾ। ਸੋ ਇਸ ਕਰਕੇ ਆਪਾਂ ਜਿੰਨਾ ਵੀ ਥੋੜ੍ਹਾ ਬਹੁਤਾ ਆਪ ਹੀ ਦੇਖਿਆ ਇੱਦਾਂ ਦਾ ਤੁਰ ਫਿਰ ਕੇ, ਨਹੀਂ ਗੱਲਬਾਤ ਹੈਗੀ। ਦੇਖੋ ਜੀ, ਰੋਡ ਵਿੱਚੋਂ ਪਿੰਡ ਜਿਹਾ ਲੰਘਦੇ ਪਏ ਆ।
In five hundred meters, turn left onto S H sixty.
Turn left to N H sixty
ਦੇਖੋ ਸਕੂਲ ਆ ਪਿੰਡ ਆਹੋ ਇਹ
north north highway N H ਹੈ ਨਾ, ਨਾਰਥ ਹਾਈਵੇ ਸੱਠ ਲੈਫਟ।
ਆਹ ਲਿਖਿਆ ਦਿੱਲੀ
ਆ ਕੇ ਲਿਖਿਆ ਦਿੱਲੀ, ਦੇਖ ਲੈ ਇੱਕ ਮਿੰਟ, ਸਾਲਾਸਰ।
ਸਾਲਾਸਰ ਲਕਸ਼ਮਣਗੜ੍ਹ ਦਿੱਲੀ ਸੀਕਰ।
ਆਪਾਂ ਸਾਲਾਸਰ ਜਾਣਾ ਆ।
ਹਾਂ,
ਹਾਂ, ਕਿਹੜਾ ਮੇਰਾ ਵੀਰ ਭਰਾ ਜਾਣਦੇ ਹੁਣ ਤਾਂ ਜਾਣਦੇ, ਰੋਕੀ ਨਾ।
ਨਹੀਂ
ਨਹੀਂ, ਉੱਦਾਂ ਵਿਚਾਰੇ ਵੀ ਟੂਰਿਸਟ ਹੀ ਆ। ਦੇਖੋ ਜੀ, ਰਾਜਸਥਾਨ ਦਾ ਪਿੰਡ ਲੰਘਦੇ ਪਏ ਆ। ਇਹ ਤੇ ਸਾਡੇ ਪਿੰਡ ਵਾਂਗੂ ਵੱਡੇ ਵੱਡਾ ਹੀ ਸ਼ਹਿਰ ਜਿਹਾ ਹੀ ਆ।
ਵੱਡੇ ਬਾਜ਼ਾਰ ਚੋਂ ਨਹੀਂ ਗੱਡੀ ਜਾਂਦੀ ਹੈ।
ਆਹ ਦੇਖੋ। ਲਓ ਜੀ, ਹੋਟਲ 'ਚ ਰੋਟੀ ਖਾਣ ਲਈ ਰੁਕੀ, ਭੁੱਖ ਬਹੁਤ ਲੱਗੀ ਸੀਗੀ। ਤੇ ਸਾਬੀ ਹੁਣ ਦਾ ਪਰਨਾ ਵੇਖ ਲਓ, ਪੂਰਾ ਟਰੱਕ ਡਰਾਈਵਰਾਂ ਵਾਲਾ ਅੱਜ। ਇਹ ਕੀ ਪੁੱਛਿਆ ਸੀਗਾ ਬਾਬੂ ਇੱਥੇ?
ਇੱਥੇ ਕਾਹਦੀ ਜਗ੍ਹਾ ਵਾ ਇੱਥੇ ਸਾਲਾਸਰ, ਕਿਹੜੇ ਬਾਬੇ ਦੀ ਹੈ?
है भाई, सालासर में कौन सी जगह है देखने के लिए सालासर?
बालाजी का मंदिर।
बालाजी का मंदिर।
हाँ, अंजनी माता,
और और क्या?
अंजनी माता उनके माता जी का मंदिर।
अच्छा, उनके बालाजी के माता जी का मंदिर, ठीक है। तो ये कौन सा है इलाका ये?
ये सालासर बिल्कुल।
ये सालासर ही है? अच्छा, तो कहाँ है मंदिर, कितनी दूर है यहाँ से?
किलोमीटर है।
एक किलोमीटर। अच्छा, चलो देख लेते हैं फिर तो। अभी तो बंद हो गया होगा। हाँ, हाँ।
बालाजी सालासर में है ना, खाटू श्याम भी बोलते ना।
ਮੈਂ ਕਿਹਾ ਗਾਲ ਕੱਢਣ ਲੱਗਾ।
नहीं नहीं, खाटू श्याम अलग है।
ਕਹਿੰਦੇ ਸਾਲੇ ਦੀ ਹਿੰਦੀ ਐਡੀ ਖਤਰਨਾਕ ਆ।
वो यहाँ से एक सौ पाँच किलोमीटर।
ਲੈ ਚਾਹ ਬਣਦੀ, ਪਾਪਾ ਜੱਟ ਦੀ ਚਾਹ ਪੀ ਕੇ ਫੇਰ ਚੱਲਦੇ ਆ ਰਾਜਸਥਾਨ। ਦੇਖ, ਟਿੱਬਿਆਂ ਦਾ ਇਲਾਕਾ, ਰੇਤਿਆਂ ਦਾ ਇਲਾਕਾ ਆ। ਜਿਹੜਾ ਭਾ ਨਾ ਤਿੰਨ ਟਰੈਕਟਰ ਇਹਨੇ ਲਿਆਂਦੇ ਆ ਮੈਸੀ, ਕਿਤੇ ਅੱਗੇ ਲੈ ਕੇ ਜਾਣੇ ਹੋਣੇ ਵੀਰ ਨੇ। ਤੇ ਰੋਟੀ ਪਾਣੀ ਇਹਨੇ ਖਾਧਾ ਤੇ ਰਾਤ ਮੰਜਾ ਨਾਲ ਡਾਹ ਕੇ ਸੌਂ ਗਿਆ ਕਿ ਕਿਤੇ ਰਾਤ ਨੂੰ ਕੋਈ ਚੋਰੀ ਨਾ ਹੋ ਜੇ, ਕੋਈ ਡਕੈਤੀ ਨਾ ਹੋ ਜੇ, ਕਿਉਂਕਿ ਅੱਜ ਕੱਲ੍ਹ ਸਮਾਂ ਬੜਾ ਉੱਦਾਂ ਦਾ ਆ। ਤੇ ਲਾਗੇ ਸੌਂ ਗਿਆ ਕਿ ਕੋਈ ਸਲਫ ਮਾਰੇ, ਮੈਨੂੰ ਪਤਾ ਲੱਗ ਜਾਵੇ। ਉੱਥੇ ਬਾਹਰ ਇੰਨੀ ਠੰਡ ਆ ਨਾ, ਇੰਨੀ ਠੰਡ ਲੱਗਣ ਦੀ ਸਾਨੂੰ ਜੈਕਟ ਦੇ ਵਿੱਚ ਵੀ।
ਇਹ ਹਾਂ,
ਉੱਥੇ ਹੀ ਉਹਨੇ ਰਜਾਈ ਜਿਹੀ ਲਈ ਆ ਤੇ ਉੱਥੇ ਹੀ ਸੌਂ ਗਿਆ। ਮਜਬੂਰੀ ਬੰਦੇ ਕੋ ਕੀ ਕੀ ਨਹੀਂ ਕਰਾਉਂਦੀ, ਗੱਲ ਇੱਥੇ ਮੁੱਕਦੀ ਆ। ਕਿਉਂ ਜੀ?
ਹੂੰ, ਬਿਲਕੁਲ।
ਹਨਾ, ਪਰਿਵਾਰ ਜਿਹਨੇ ਆਪਣਾ ਪਾਲਣਾ ਹੋਵੇ ਨਾ ਤੇ ਉਹ ਬੜਾ ਕੁਛ ਕਰਦਾ, ਇਹ 'ਚ ਕੋਈ ਸ਼ੱਕ ਨਹੀਂ ਆ। ਸੋ ਵਿਚਾਰਾ ਉੱਥੇ ਸੌਂ ਗਿਆ, ਅੰਦਰ ਵੀ ਨਹੀਂ ਸੁੱਤਾ, ਬਹੁਤੀ ਦੂਰ ਨਹੀਂ ਆ ਸ਼ੈੱਡ ਕੋਈ, ਅੰਦਰ ਵੀ ਸੌਂ ਸਕਦੇ, ਪਰ ਨਹੀਂ, ਉਹਦੇ ਨਾਲ ਸੁੱਤਾ, ਕਿਉਂਕਿ ਜ਼ਿੰਮੇਵਾਰੀ ਬੜੀ ਤਗੜੀ ਬੰਦੇ ਮਾਤੜ ਨੇ ਵਿਚਾਰੇ ਨੇ ਕਿੱਥੋਂ ਪੂਰੀ ਕਰਨੀ। ਔਰ ਨਾਲ ਰੋਟੀ ਵੀ ਦੇ ਦੇ ਜਿਹੜੀ ਕਹੀ ਆ।
ਉਹਦੇ ਉਹ ਦੇਤੀ ਉਹਨੇ ਅੰਦਰ ਰੱਖੀ ਹੈ।
ਲਓ ਜੀ, ਚਾਹ ਆ ਗਈ ਆ, ਚਾਹ ਪੀ ਕੇ ਤੇ ਫਿਰ ਚੱਲਦੇ ਆ। ਸ਼ੀਸ਼ਾ ਸਾਹਿਬ ਅੱਗੇ ਬਹਿ ਗਏ ਨੇ ਕੰਡਕਟਰ ਸਾਈਡ ਤੇ, ਸਾਬੀ ਜੀ ਨੇ ਕਮਾਂਡ ਸੰਭਾਲੀ ਆ ਗੱਡੀ ਚਲਾਉਣ ਦੀ।
ਅੱਗੇ ਮੈਪ ਕਿੱਥੇ ਆ?
ਸੋ ਦੇਖਦੇ ਆ ਮੁੰਡਾ
ਉਹ ਯਾਰ ਮੈਪ ਪਿੱਛੇ ਗੂਗਲ ਚ ਲਾ ਲਓ ਲਾ ਆਈ
ਕਿੰਨਾ ਕੁ ਝੱਲ ਝੱਲਦਾ ਆ। ਹਾਂ, ਕੀ ਹੋਇਆ ਹੁਣ? ਜਾਣ ਦੋ ਹੁਣ,
ਸਿੱਧੇ ਨਾ ਬਾਬਾ ਦੱਸੀ ਇਹਨੂੰ ਰਾਹ ਨੂੰ
ਸਫ਼ਰ ਅਜੇ ਵਾਹਵਾ ਆ।
ਉਹਦਾ ਫੋਨ
ਆਹ ਤੋਂ ਸਿੱਧੇ ਬਸ ਰੋਡ ਰੋਡ ਜਾਂਦੇ, ਬਸ ਧਿਆਨ ਨਾਲ ਰੱਖਣਾ ਕੰਮ, ਦੇਖ ਸੁਣ ਕੇ।
ਕਾਹਦੀ
ਇੱਥੇ ਕੀ ਲਿਖਿਆ ਆ? ਲਓ ਜੀ, ਆਹ ਜਿਹੜਾ ਸਾਲਾਸਰ ਸ਼ਹਿਰ ਜਿਹਾ ਆ, ਪਿੰਡ ਜਿਹਾ, ਅਤੇ ਬਾਲਾ ਜੀ ਦਾ ਮੰਦਿਰ ਆ।
ਸ਼ਹਿਰ ਆ
ਸਿੱਧੇ ਹੀ ਬਾਬਾ।
ਠੀਕ ਆ, ਇਹਨਾਂ ਸਾਨੂੰ ਨਹੀਂ ਪਤਾ ਹੁਣ ਬਾਲਾ ਜੀ ਕੌਣ ਆ, ਪਰ ਬਾਲਾ ਜੀ ਦਾ ਮੰਦਿਰ ਆ। ਚੱਲ ਸਾਲੀਆਂ ਦੋ ਸੌ ਦੀਆਂ ਐਨਕਾਂ ਬੰਦੇ ਟੌਰ ਤੇ ਬਦਲ ਦਿੰਦੀਆਂ। ਪਿੰਡਾਂ ਵਾਲੇ ਜੱਟ ਵੀ ਬੜੇ ਜਿਹੇ ਲਿਖੇ ਲਿਖੇ ਲੱਗਣ ਲੱਗ ਪੈਂਦੇ ਆ। ਸਫ਼ਰ ਮੁੱਕਣ ਤੇ ਨਹੀਂ ਆਉਂਦਾ ਹਾਏ ਰਾਜਸਥਾਨ ਦਾ।
ਭਾਜੀ ਤੈਨੂੰ ਪਤਾ, ਮੈਂ ਮੈਨੂੰ ਭੈਣ ਊਠ ਵਾਲੀ ਫੀਲਿੰਗ ਊਠ ਵਾਲਾ ਨਹੀਂ ਫੀਲਿੰਗ ਭੁੱਲਦੀ।
ਹੈ
ਮੈਂ ਮੈਨੂੰ ਊਠ ਵਾਲਾ ਨਹੀਂ ਭੁੱਲਦਾ, ਭੈਣ ਚੋਦ ਉੱਠਣ ਲੱਗੇ ਤੇ ਬਹਿਣ ਲੱਗੇ।
ਸਾਲਿਆ, ਤੈਨੂੰ ਕੀ ਭੁੱਲਣਾ ਤੂੰ, ਇਹ ਸਾਲੇ ਨੇ ਅੱਗੇ ਮੇਰੇ ਤੇ ਪਿੱਛੇ ਭਾਰ ਪਾਤਾ।
ਆ ਇਹਨੂੰ ਆਦਤ ਬੜੀ, ਉਹ ਕਹਿੰਦੇ ਤਾਂ ਪਿੱਛੇ ਨੂੰ ਹੋ ਕੇ ਦਾ ਥੱਲੇ ਉਹ ਬੁੱਢੀਆਂ ਵੀ ਨਿਆਣੇ ਵੀ ਉਤਰੀ ਜਾਣ, ਇਹ ਤੇ ਸਾਡੇ ਉੱਤੇ ਹੀ ਡਿੱਗ ਜਾਂਦਾ ਹੁਣ।
ਉਹ ਕਹਿੰਦੇ ਨਾ ਓਏ ਊਠ ਵੀ ਕਹਿਣ ਲੱਗ ਪੈਣਾ, ਕਹਿੰਦਾ ਸਾਲਾ ਮੈਂ ਤੇ ਊਠ ਹੀ ਊਠ, ਮੇਰੇ ਤੋਂ ਵੀ ਉੱਪਰ ਊਠ ਪੈ ਗਿਆ ਇੱਕ ਹੈ। ਉਹ ਫਿਰ ਤਾਂ ਕਰਕੇ ਥੋੜਾ ਡਰ ਗਿਆ, ਆ ਗਿਆ। ਇੱਕ ਤਾਂ ਟੋਲ ਪਲਾਜ਼ਾ ਨੇ ਇੰਨੀ ਜਾਨ ਕੱਢੀ ਸਾਲੇ, ਚਾਲੀ ਕੁ ਮੀਟਰ ਲੰਘਦੇ ਆ ਫੇਰ ਹਰਾ ਜਿਹਾ ਉੱਪਰ ਟੋਲ ਗੇਟ। ਦਿਲ ਤੇ ਕਰਦਾ ਕਿਤੇ ਖੇਤੋਂ ਖੇਤੀ ਪਾ ਲਈਏ, ਜਿਹਨੇ ਦੁਖੀ ਹੋ ਗਏ ਆ।
ਭਾਜੀ ਨਾਲ ਨਾਲ
ਇਹ ਟੋਲ ਗੇਟਾਂ ਨੇ ਸਾਡਾ ਮੇਰੇ ਹਿਸਾਬ ਨਾਲ ਤਿੰਨ ਚਾਰ ਹਜ਼ਾਰ ਖਾ ਲਿਆ ਹੈ ਬਾਊ।
ਜ਼ਰੂਰ ਜੀ, ਜ਼ਰੂਰ।
ਹੂੰ, ਜਰੂਰ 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 ਜੀ ਜਰੂਰ ਆ ਉਹਦੇ। ਮੈਂ ਕਿਹਾ ਹਾਂ ਠੀਕ, ਬਿਲਕੁਲ ਸਹੀ ਹੈ, ਜਰੂਰ ਜੀ ਜਰੂਰ। ਇਹ ਸਾਲਾ ਮੰਦਬੁੱਧੀ ਆ ਤਾਂ ਗੁੱਸਾ ਨਹੀਂ ਕਰਨਾ ਤੁਸੀਂ, ਕੋਈ ਚੱਕਰ ਨਹੀਂ ਆ। ਲਓ ਜੀ, ਟੋਲ ਗੇਟ ਆ ਗਿਆ। ਟੋਲ ਗੇਟ ਵੀ ਤੁਹਾਨੂੰ ਦਿਖਾ ਹੀ ਦਿੰਨੇ ਹੁਣ ਮਾੜਾ ਜਿਹਾ। ਸਾਬੀ ਇਹ ਡਰਾਈਵਰ ਆ, ਕਿਤੇ ਦੇਖਿਓ ਕਿਤੇ ਬੂਥ ਹੀ ਨਾ ਪੱਟ ਦੇਣ।
ਆਹ ਪਤਾ ਕੁਕਣਾ ਲੱਗੀ ਅੱਗੇ ਖੰਭਾ ਵੀ ਹੈਗਾ ਵਾ, ਦੇਖਿਆ।
ਮੈਨੂੰ ਡਰ ਹੀ ਲੱਗਦਾ ਉੱਪਰ ਧੂੜ ਆ, ਇਹਨਾਂ ਨੂੰ ਕਿਤੇ ਉਡਾ ਕੇ ਲੈ ਜਾਈਏ। ਪਰ ਹੁਣ ਤੇ ਪੁੱਤ ਰਾਤ ਆ, ਹੁਣ ਤੇ ਕਿਤੇ ਵੀ ਨਹੀਂ ਮਿਲਣੀ ਤੇਰਾ ਸੌਦਾ, ਨਾ ਕਿਤੇ ਮਿਲਣਾ ਹੁਣ ਤੂੰ ਜਿੱਥੇ ਮਾਰ ਵੇ ਟੱਕਰਾਂ।
ਆ ਇੱਕੋ ਹੀ ਗੇਟ ਆ ਮੇਰੇ ਖਿਆਲ ਚ,
ਕਿੱਦਾਂ?
ਇਹਨਾਂ ਦਾ ਇੱਕੋ ਹੀ ਗੇਟ ਆ ਜਾਣ ਆਉਣ ਦੋਵਾਂ ਦਾ ਇੱਕੋ ਹੀ ਆ।
ਉਹ ਚੱਲ ਜਿੱਧਰੋਂ ਹੈਗਾ ਠੀਕ ਆ, ਇਹ ਮਾਤੜ ਟੋਲ ਲੱਗਦਾ ਕੋਈ, ਇਹ ਸਾਲਾ ਮੈਨੂੰ ਲੱਗਦਾ ਪਿੰਡ ਵਾਲਿਆਂ ਨੇ ਖੋਲ ਲਿਆ ਆ।
ਉੱਤੇ ਉੱਤੇ ਵੀ ਬਹੁਤ ਪੈਸਿਆਂ ਵਾਲਾ ਹੀ ਆ ਫਿਰ, ਤੁਹਾਨੂੰ ਮੈਂ ਕਹਿ ਦਿੱਤਾ ਹੀ ਆ।
ਰਹੇ ਵੇ ਪੈਣ ਲੱਗਾ ਪੈਸਾ ਪੂਆ ਨਹੀਂ ਕੋਈ ਤਾਂ ਹੁਣ ਜਾਣ ਦੇ ਧੱਕਦੀ ਫੇਰ ਭੈਣ ਚੋ ਦੇਖੀ ਜਾਊਗੀ।
ਹਾਂ, ਲਾ ਲਾ ਬਟਨ ਹਨੂਮਾਨਗੜ੍ਹ ਦੀ ਰਹਿਣ ਦੇ ਪਹਿਲਾਂ।
ਲਓ ਜੀ, ਜਾ ਰਹੀਆਂ ਗੱਡੀਆਂ ਫਾਹੇ ਵੱਢਦੀਆਂ
ਉਹ ਬੋਰ ਵੀ ਸਿੱਧਾ ਹੀ।
ਤੇ ਧਾਮੀ ਸਾਹਿਬ ਹੁਣ ਬਹਿ ਗਏ ਨੇ ਗੱਡੀ ਦੇ ਵਿੱਚ ਆਪ।
ਤੇ ਧਾਮੀ ਸਾਹਿਬ ਆ
ਮੌਜੂਦਾ ਸਮੇਂ ਦੇ ਵਿੱਚ ਗੱਡੀ ਜਿਹੜੀ ਚਲਾ ਰਹੇ ਨੇ, ਉਹ ਧਾਮੀ ਸਾਹਿਬ ਆਪ ਚਲਾ ਰਹੇ ਨੇ।
ਚਲਾ ਰਿਹਾ,
ਹੁਣ ਤੁਹਾਨੂੰ ਦੱਸਿਆ ਜਾਏਗਾ,
ਕਿਉਂਕਿ ਜਿਹੜੇ ਕਨੈਕਟਰਾਂ ਕਨੁਕਟਰਾਂ ਨੂੰ ਮੌਕਾ ਦੇ ਦਿੱਤਾ ਇਹਨਾਂ ਨੇ ਸਾਰਿਆਂ ਨੂੰ।
ਸਾਰਿਆਂ ਨੂੰ ਮੌਕਾ, ਹੁਣ ਆਪ ਕੋ ਸਾਹਿਬ ਆਪ ਅੱਗੇ ਹੋਏ ਤੇ ਘੋੜਿਆਂ ਵਾਲੇ ਸਰਦਾਰ ਆ
ਆਪ ਅੱਗੇ ਇਹ ਘੋੜਿਆਂ ਵਾਲੇ ਸਰਦਾਰ ਆ। ਇੱਧਰ ਆਪਣੇ ਸ਼ੀਸ਼ਾ ਸਾਹਿਬ ਜੀ ਬੋਲਣਾ ਚਾਹੁੰਦੇ ਤੁਸੀਂ ਕੋ?
ਦੁਆਬੇ ਦੇ ਜੱਟ ਦਾ ਸ਼ੀਸ਼ਾ ਸਾਹਿਬ ਪਤਾ ਨਹੀਂ ਕਿਹੜੀਆਂ ਗੱਲਾਂ ਬਾਤਾਂ 'ਚ ਲੱਗੇ ਆ।
ਸ਼ੀਸ਼ਾ ਸਾਹਿਬ ਨੂੰ ਬੱਬਲਗਾ ਮਿਲ ਗਈ ਆ।
ਸੋ ਦੋ ਵੀ ਵੱਜ ਚੁੱਕੇ ਨੇ, ਰਾਤ ਦਾ ਪਹਿਲਾ ਪਹਿਰ ਹੋ ਚੁੱਕਿਆ ਆ ਤੇ ਪਹਿਲੇ ਪਹਿਰ ਦੇ ਵਿੱਚ ਆਪਾਂ ਸਫ਼ਰ ਕੱਢ ਹੀ ਲਿਆ ਤੇ ਸੌ ਡੇਢ ਸੌ ਕਿਲੋਮੀਟਰ ਰਹਿ ਗਿਆ।
ਹਮ।
ਸੋ ਹਨੂਮਾਨਗੜ੍ਹ ਪਹੁੰਚ ਜਾਣਾ, ਉਸ ਤੋਂ ਬਾਅਦ ਆਪਾਂ ਪਹੁੰਚ ਜਾਣਾ ਬਠਿੰਡੇ ਦੇ ਵਿੱਚ ਐਂਟਰ ਕਰਾਂਗੇ ਤਾਂ ਨਾਲ ਹੀ ਬੜਕਾ ਮਾਰਦੇ ਹੋਏ ਪਿੰਡ ਵੱਲ ਨੂੰ ਗੱਡੀਆਂ ਖਿੱਚ ਦਿਆਂਗੇ ਤੇ ਸਵੇਰੇ ਫਿਰ ਬੀਬੀ ਦੇ ਹੱਥ ਪੈਰੀ ਲਾ ਕੇ
ਉਹ ਹਾਂ, ਪੁਲਿਸ ਵਾਲਾ ਅਮਰਤ ਹੌਲੀ ਆਉਂਦਾ, ਹੌਲੀ ਅਮਰਤ ਹੌਲੀ। ਗਬਲੀ ਲਾਈਟ ਬੰਦ ਕਰ ਸਾਬੀ। ਉਹਦਾ ਨਹੀਂ ਕਾਲੀ ਨਹੀਂ ਕਰਨੀ ਆ ਯਾਰ ਅੰਦਰ।
ਬੀਬੀ ਦੇ ਤੇ ਗਲਾ ਵੀ ਬਹਿ ਗਿਆ ਆ। ਪੰਜ ਸਤਾਰਾਂ, ਸੋ ਸਵੇਰ ਚੜ੍ਹ ਚੁੱਕੀ ਆ, ਪੰਜ ਵੱਜ ਚੁੱਕੇ ਆ, ਛੇ ਵੱਜ ਗਏ ਆ, ਸਵਾ ਪੰਜ ਹੋ ਗਏ ਆ ਤੇ ਆਪਾਂ ਹਨੂਮਾਨਗੜ੍ਹ ਪਹੁੰਚੇ ਆ ਹੁਣ ਫਾਈਨਲੀ। ਆ ਵਰਨਾ ਗੱਡੀ ਆ, ਬੰਦੇ ਬੜੀ ਖਿੱਚਦੇ ਪਏ, ਅੰਮ੍ਰਿਤਸਰ ਨੰਬਰ ਆ ਤੇ ਗਿਆਨੀ ਆ ਮੁੰਡੇ ਦੋਨੇ, ਸਾਡੇ ਵਾਂਗੂ ਹੀ ਆ। ਸੋ ਇਹ ਬੰਦੇ ਮੈਨੂੰ ਲੱਗਦਾ ਕਿ ਇਦਾਂ ਹੀ ਮਾਲ ਮੱਤਾ ਲੈ ਕੇ ਆਏ ਆ ਤੇ ਖਿੱਚੀ ਜਾਂਦੇ ਆ ਦੜਾ ਦੜ ਗੱਡੀ। ਪੱਕਾ ਇਹ ਅਫੀਮ ਫੂਮ ਦਾ ਕੰਮ ਕਰਕੇ ਆਏ ਆ ਤੇ ਬਾਕੀ ਪੱਕਾ ਵੀ ਨਹੀਂ ਕਹਿ ਸਕਦੇ, ਪਰ ਅੰਦਾਜ਼ਾ ਇਹੀ ਆ। ਹੈਂ,
ਫ੍ਰੀ ਸੇਵਾ
ਲਓ ਜੀ,
ਆਪ ਰੱਖ ਲਓ।
ਅੰਕਲ ਕਹਿੰਦੇ ਚਾਹ ਪੀ ਲਓ ਯਾਰ ਤੇ
ਇਹਨਾਂ ਨੇ ਬਹੁਤ ਇੱਕ ਹੀ ਕਾਫੀ ਹੈ।
आपने नहीं पीनी?
ਨਹੀਂ
ਬਹੁਤ ਹੈ, ਬਹੁਤ ਹੈ।
और डालो।
Thank you, thank you, thank you, ਮਿਹਰਬਾਨੀ, ਮਿਹਰਬਾਨੀ। ਟੋਲ ਤੋਂ ਲੰਘਦੇ ਪਏ ਸੀ ਤੇ ਡਰਾਈਵਰ ਸਾਹਿਬ ਹੁਣ ਚੇਂਜ ਹੋਣ ਲੱਗੇ ਸੀ ਤੇ ਬਾਊ ਕਹਿੰਦਾ ਮੈਂ ਪੱਪੀ ਲੈਣੀ ਆ ਅੰਦਰ ਬਾਬੇ ਰਾਮਦੇਵ ਦੀ, ਮੈਂ ਤਾਂ ਗੱਡੀ ਰੋਕੀ ਸੀਗੀ। ਸੋ ਪੱਪੀ ਲੈ ਕੇ ਤੇ ਹੁਣ ਬਹਿਣ ਲੱਗਾ ਵਿੱਚ। ਮੈਂ ਕਿਹਾ ਚਾਹ ਪੀ ਕੇ ਤੇ ਹੁਣ ਤੇ ਨੀਂਦ ਬਹੁਤ ਆਉਂਦੀ, ਮੈਂ ਘੁੱਟ ਕੇ ਚਾਹ ਪੀ ਕੇ ਕੁਦਰਤੀ ਕਿੱਦਾਂ ਇਧਰੋਂ ਆਉਂਦੇ ਆ ਅੰਕਲ।
ਆ ਤਾਂ ਕਿਸੇ ਨੂੰ ਹੁੰਦੇ ਨਾ ਚਾਹ ਦੇ ਸੇਵਾ।
ਹਾਂ ਦੇਖ ਲਾ, ਕਹਿੰਦਾ ਚਾਹ ਪੀਣੀ ਆ, ਕੋਈ ਪੈਸਾ ਨਹੀਂ ਲਿਆ ਸਾਡੇ ਕੋਲ, ਖੁੱਲੇ ਪੈਸੇ ਹੈ ਵੀ ਨਹੀਂ ਸੀਗੇ ਤੇ ਉਹਨੇ ਲਏ ਵੀ ਨਹੀਂ ਪੈਸੇ ਸਾਡੇ ਕੋਲ। ਸੋ ਪੀ ਲਓ, ਆ ਜਾਓ ਚਾਹ, ਅੱਜ ਚਾਹ ਪੀ ਲਓ ਗਾਇਜ਼। ਕੋਈ ਨਹੀਂ, ਮੈਂ ਮਾਰਦਾ ਦੁਬਾਰਾ। ਠੀਕ, ਸੋਹਣਾ ਗਾਣਾ, ਤਾਰੀਫਾਂ ਵੀ ਤਕਾ ਮਗੋਰੀਏ। ਸਾਬੀ ਜੀ ਉੱਠੋ ਮੇਰੀ ਜਾਨ।
ਸਭ ਯਾਰ ਲੋਈ ਲੈ ਕੇ ਆਉਣੀ ਚਾਹੀਦੀ ਹੈਗੀ, ਇਹ ਗਲਤੀ ਹੋ ਗਈ ਸਾਡੇ ਕੋਲ।
ਲਓ ਜੀ, ਸ਼ਹਿਰ ਸੰਗਰੀਆ 'ਚ ਪਹੁੰਚ ਗਏ। ਇੱਥੇ ਆਪਾਂ ਜਾਂਦੇ ਹੋਏ ਨਾ ਇੱਥੇ ਮੋਮੋਜ਼ ਖਾਦੇ ਸੀਗੇ।
ਮੋਮੋਸ।
ਇਹ ਪਹਿਲਾ ਸ਼ਹਿਰ ਸੀਗਾ ਬਾਰਡਰ ਕ੍ਰਾਸ ਕਰਕੇ ਸੰਗਰੀਆ ਸ਼ਹਿਰ ਆਇਆ ਸੀਗਾ ਲੱਭਦੇ ਲੱਭਾਉਂਦੇ। ਸੋ ਹੁਣ ਆਪਾਂ ਵਾਪਸੀ ਟਾਈਮ ਪਹੁੰਚ ਗਏ ਆ। ਇੱਥੇ ਪਹੁੰਚੇ ਆ ਛੇ ਵਜੇ, ਪੰਜ ਇਕਵੰਜਾ ਹੋਏ ਆ, ਛੇ ਵਜੇ ਪਹੁੰਚ ਗਏ ਆ ਸੰਗਰੀਆ ਸ਼ਹਿਰ ਰਾਜਸਥਾਨ ਦੇ। ਪਹਿਲਾ ਸ਼ਹਿਰ ਸੀਗਾ ਰਾਜਸਥਾਨ ਦਾ ਇਹ, ਹਨਾ। ਤੁਹਾਨੂੰ ਮੈਂ ਇਹਦੀ ਗੱਲ ਦੱਸਦਾ ਵੀ ਇਹ ਮੈਪ ਵਾਲਾ ਸਿਸਟਮ ਇੰਨਾ ਕੁ ਯਾਰ ਘੈਂਟ ਆ ਨਾ ਅੱਜ ਦੀ ਸਦੀ ਵਿੱਚ ਆ ਮੈਪ ਵਾਲਾ ਸਿਸਟਮ ਤਾਂ, ਮਤਲਬ ਕਿ ਇਹਦਾ ਤਾਂ ਕਹਿਣਾ ਹੀ ਕਿਆ ਆ। ਬੰਦੇ ਨੂੰ ਕਿੱਥੋਂ ਕਿੱਧਰ ਕਿਸੇ ਨੂੰ ਪੁੱਛਣ ਦੀ ਲੋੜ ਤੱਕ ਨਹੀਂ ਪੈਂਦੀ, ਸਿੱਧੇ ਰੋਡ ਆਪੇ ਹੀ ਦੱਸਦਾ ਆ, ਆਪੇ ਹੀ ਬੋਲਦਾ ਆ, ਇੱਧਰ ਨੂੰ ਮੋੜ ਲਓ, ਇੱਧਰ ਨੂੰ। ਮਾ- ਮਾੜੀ ਜੀ ਬੰਦੇ ਨੂੰ ਇੰਗਲਿਸ਼ ਸਮਝ ਆਉਣੀ ਚਾਹੀਦੀ ਹੈ, ਚਲੋ ਬਹੁਤੀ ਨਹੀਂ ਆਉਂਦੀ ਤਾਂ ਇੰਨੀ ਕੁ ਸਮਝ ਆਉਣੀ ਚਾਹੀਦੀ ਆ, ਫਿਰ ਜਿੱਧਰ ਨੂੰ ਇਹ ਕਹਿੰਦਾ ਹੈ ਮੁੜਨ ਨੂੰ, ਲੈਫਟ ਰਾਈਟ, ਉਹ ਬੰਦਾ ਮੁੜ ਸਕੇ ਤੇ ਬਾਕੀ ਇਹ ਲੈ ਜਾਂਦਾ ਟਿਕਾਣੇ ਤੇ, ਕੋਈ ਏਡੀ ਗੱਲ ਨਹੀਂ ਆ। ਸੋ ਗੱਲਾਂ ਕਰਦੇ ਕਰਦੇ ਖੱਡਾ ਆ ਗਿਆ ਸੀਗਾ ਤੇ ਬਚਾਅ ਹੋਇਆ ਤੇ ਠੀਕ ਆ, ਫਿਰ ਮਿਲਦੇ ਆ ਅੱਗੇ ਜਾ ਕੇ ਜੀ। ਲਓ ਜੀ, ਚੜ ਗਏ ਆ ਬਠਿੰਡੇ ਰੋਡ ਤੇ। ਘੁੰਮਦੇ ਘੁਮਾਉਂਦੇ ਪਿੰਡ 'ਚ ਥੋੜਾ ਜਿਹਾ ਲਿੰਕ ਰੋਡ ਆਇਆ ਸੀ, ਛੋਟਾ ਰੋਡ, ਤੇ ਉਹ ਕਰ ਲਿਆ ਪਾਰ। ਵਿੱਚੋਂ ਲੋਕੇਸ਼ਨ ਲਾ ਕੇ ਮੈਪ ਤੇ ਬਿਲਕੁਲ ਸਹੀ ਰੋਡ ਇਨ ਬਿਨ, ਤੇ ਹੁਣ ਚੱਲ ਗਏ ਆ ਬਠਿੰਡੇ ਰੋਡ ਤੇ। ਲਓ ਜੀ, ਦਿਨ ਚੜ ਚੁੱਕਿਆ ਹੈ ਤੇ ਬਾਦਲ ਰੋਡ ਤੇ ਪੈ ਗਏ ਆ, ਪਿੱਛੇ ਲਿਖਿਆ ਸੀਗਾ। ਸੋ ਜਾਂਦੇ ਵਾਰ ਵੀ ਤੁਹਾਨੂੰ ਬਾਦਲ ਸਾਹਿਬ ਦੀ ਕੋਠੀ ਦੇ ਦਰਸ਼ਨ ਕਰਾ ਦੇਣੇ ਆ, ਬਾਦਲ ਸਾਹਿਬ ਦੇ ਘਰ ਦੇ। ਤੇ ਘਰ ਕਾਹਦਾ ਆ, ਮਹਿਲ ਹੀ ਆ। ਸੋ ਅੱਜ ਮੇਰੇ ਹਿਸਾਬ ਨਾਲ ਲਾਈਟਾਂ ਲੂਟਾਂ ਜਿੱਥੋਂ ਸ਼ੁਰੂ ਹੋ ਗਈਆਂ ਆ, ਇੱਥੋਂ ਸ਼ੁਰੂ ਹੋ ਜਾਂਦਾ ਆ। ਪਤਾ ਨਹੀਂ ਅੱਗੇ ਨਾ ਹੋਵੇ, ਮੈਨੂੰ ਕਨਫਰਮ ਵੀ ਨਹੀਂ ਪਤਾ, ਪਰ ਪਿੱਛੇ ਬੋਰਡ ਤੇ ਲਿਖਿਆ ਸੀ ਬਾਦਲ। ਸੋ ਇਹ ਰੋਡ ਉੱਧਰ ਨੂੰ ਜਾਂਦਾ, ਉਹਨਾਂ ਦੇ ਘਰ ਦੇ ਮੂਹਰਿਓਂ ਦੀ ਲੰਘਦਾ ਆ। ਆਉਂਦੇ ਵਾਰ ਵੀ ਲੰਘਿਆ ਸੀਗਾ, ਉਹ ਵਲੌਗ 'ਚ ਵੀ ਤੁਸੀਂ ਦੇਖਿਓ। ਅੰਦਰ ਗਏ ਸੀ ਮਾੜਾ ਜਿਹਾ ਪਰਮਿਸ਼ਨ ਲੈ ਕੇ, ਚ ਕਹਿੰਦੇ ਮੀਟਿੰਗ ਹੈ ਤਾਂ ਤੁਸੀਂ ਜਾ ਸਕਦੇ ਜੇ। ਇਹ ਦੇਖ ਲਓ ਤੁਸੀਂ ਇੱਧਰ ਇਲਾਕੇ ਦੇਖ ਲਓ ਕਿੰਨੇ ਘੈਂਟ ਆ। ਸਵੇਰ ਦਾ ਵਿਊ ਚੈੱਕ ਕਰੋ, ਸਵੇਰ ਚੜ੍ਹਦੀ ਪਈ ਹੈ ਤੇ ਪੰਜਾਬ ਦੇ ਪਿੰਡਾਂ ਦੀ ਸਵੇਰ ਅੱਲਾਹ ਤਾਲਾ ਹੀ ਆ ਫਿਰ। ਹੈਂ, ਕਣਕਾਂ ਨਿਸਰ ਗਈਆਂ ਆ ਤੇ ਰੇਲ ਪਈ ਹੈ ਕਣਕਾਂ ਦੇ ਉੱਤੇ। ਤੇ ਬੰਦੇ ਟੁੱਟੇ ਹਾਰੇ ਹੁਣ ਪਹੁੰਚ ਗਏ ਆ ਬਠਿੰਡੇ ਦੇ ਨਜ਼ਦੀਕ। ਇਹ ਬਾਦਲ ਪਿੰਡ ਹੀ ਆ ਬਾਦਲ ਸਾਹਿਬ ਦਾ। ਇਹ ਰੋਡ ਜਾ ਰਹੀ ਆ, ਅੱਗੇ ਜਾ ਕੇ ਦਿਖਾਉਣਾ। ਇੱਧਰ ਚੱਲ ਜਾਣਾ ਫਿਰ ਹੁਣ। ਓਏ ਆ ਜਾ, ਡੰਡ ਪਖੰਡ ਕਰੀ ਜਾਂਦਾ ਹੁਣ। ਉਹ ਸਾਲਿਆ ਇੱਧਰ ਮੋਟਰ ਨੂੰ ਜਾ ਨੰਗਾ, ਉਹ ਤੇ ਉੱਧਰ ਚੱਲ। ਹਾਂ ਲੈ ਦੱਸ, ਹੱਦ ਮੁੱਕ ਗਈ ਆ ਜੱਟਾਂ ਦੇ ਪੋਤਾ। ਮੋਟਰਾਂ ਵਾਲੀ ਤੁਹਾਨੂੰ ਪਤਾ ਸਾਨੂੰ ਸਿਸਟਮ ਖੁੱਲ ਕੇ ਆਉਂਦਾ ਆ। ਸੋ ਇਲਾਕਾ ਬੜਾ ਵਧੀਆ ਯਾਰ, ਸਾਫ ਸੁਥਰਾ ਜਿਹਾ ਇਲਾਕਾ, ਸੜਕਾਂ ਬਹੁਤ ਸੋਹਣੀਆਂ, ਖੁੱਲ੍ਹੇ ਡੁੱਲੇ ਜਿਹੇ ਇਲਾਕੇ ਆ। ਮੇਰੇ ਹਿਸਾਬ ਨਾਲ ਕਿੱਲੇ ਕਿੱਲੇ ਦਾ ਪੂਰਾ ਖੱਤਾ ਆ, ਕਿੱਲੇ ਕਿੱਲੇ ਡੇਢ ਡੇਢ ਕਿੱਲੇ ਦਾ, ਜਿਹਦੇ ਵਿੱਚ ਕਣਕ ਬੀਜੀ ਆ। ਇਹ ਨਹੀਂ ਛੋਟੇ ਖੱਤੇ ਨਹੀਂ ਹੈਗੇ। ਤੇ ਆ ਪਰਾਲੀ ਦੀਆਂ ਧਾਂਕਾਂ ਲੱਗੀਆਂ ਦੇਖੋ ਕਿੱਦਾਂ। ਕਮਾਦ ਦਾ ਤਾਂ ਇੱਥੇ ਨਾਮੋ ਨਿਸ਼ਾਨ ਨਹੀਂ ਹੈਗਾ ਕਿ ਗੰਨਾ ਗੁੰਨਾ ਤੇ ਕੋਈ ਲਾਉਂਦਾ ਹੀ ਨਹੀਂ ਮੇਰੇ ਹਿਸਾਬ ਨਾਲ, ਕਿਉਂਕਿ ਤੁਹਾਨੂੰ ਲੱਭਦੇ ਆ ਦੇਖ ਕੇ।
ਪਰਨਾ ਤੁਸੀਂ ਮੇਰਾ ਵੀ ਦੇਖ ਹੀ ਸਕਦੇ ਆ, ਪੂਰਾ ਢੱਠਿਆ ਪਿਆ ਆ। ਤੇ ਗੱਡੀ 'ਚ ਹੁਣ ਮਾੜਾ ਜਿਹਾ ਬੰਨ ਲੈਂਦੇ ਆ, ਜਲੇ ਮੈਂ ਬੰਨ ਹੀ ਲੈਂਦਾ ਪਰਨਾ, ਇਹ ਆਪੇ ਆ ਜਾਂਦਾ ਆ। ਪਰਨਾ ਪੁਰਨਾ ਬੰਨ ਲਵਾਂ ਤੇ ਇਹ ਓਨਾ ਚਿਰ ਫਰੀ ਹੋ ਕੇ ਆ ਜਾਂਦਾ ਇੱਧਰੋਂ। ਸੋ ਫਿਰ ਚੱਲਦੇ ਆ। ਲਓ ਜੀ, ਆ ਬਾਈ ਹੁਣੀ ਮਿਲੇ ਸੀਗੇ ਦੋ, ਸੈਰ ਕਰਦੇ ਪਏ ਸੀਗੇ ਤੇ ਪੁੱਛਣ ਲੱਗ ਲੱਗ ਪਏ, ਕਹਿੰਦੇ ਕਿਤੇ ਦੂਰੋਂ ਪਰੋਂ ਆਏ ਲੱਗਦੇ ਵੀਰ। ਮੈਂ ਕਿਹਾ ਹਾਂਜੀ ਬਾਈ ਜੀ, ਆਪਾਂ ਆਏ ਹਾਂ ਇੱਧਰੋਂ ਗੁਰਦਾਸਪੁਰ ਵਾਲੀ ਸਾਈਡ ਤੋਂ, ਹੁਸ਼ਿਆਰਪੁਰ ਜ਼ਿਲ੍ਹਾ ਆਪਣਾ। ਤੇ ਆਪਾਂ ਪੁੱਛਦੇ ਪਏ ਸੀ, ਮੈਂ ਕਿਹਾ ਇਹ ਕਿਹੜਾ ਮਤਲਬ ਪਿੰਡ ਆ, ਤੇ ਕਹਿੰਦੇ ਬਾਦਲ ਪਿੰਡ ਹੀ ਆ ਤੇ ਬਾਦਲ ਸਾਹਿਬ ਦਾ ਪਿੰਡ ਆ। ਤੇ ਮੈਂ ਪੁੱਛਿਆ, ਮੈਂ ਕਿਹਾ ਕੀ ਹਿਸਾਬ ਕਿਤਾਬ ਆ ਜਿਹੜਾ ਹੁਣ ਇੱਥੋਂ ਜ਼ਮੀਨ ਜਮੂਨ ਇਹਨਾਂ ਦੀ ਆ ਫਿਰ ਜਿਹੜੀ ਸਾਰੀ? ਤੇ ਕਹਿੰਦੇ ਆ ਜਿੰਨੀ ਜ਼ਮੀਨ ਲੱਗ- ਲੱਭਦੀ ਆ ਪਰਲੇ ਪਾਸੇ ਰੋਡ ਤੋਂ, ਇੱਧਰਲੇ ਪਾਸੇ ਜਿੱਧਰ ਮੈਂ ਖੜਾ ਆ ਜਾਂ ਉਧਰ ਪਰਲੇ ਪਾਸੇ, ਸਾਰੀ ਜ਼ਮੀਨ ਇਹਨਾਂ ਦੀ ਆ। ਤੇ ਸੁੱਖ ਨਾਲ ਹਜ਼ਾਰਾਂ ਕਿੱਲਿਆਂ ਦੇ ਵਿੱਚ ਹੀ ਆ ਜੋ ਬਾਗ ਬੂਗ ਲੱਗ- ਲੱਭਦੇ ਆ, ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ ਕੈਮਰਾ ਘੁਮਾ ਕੇ। ਸੋ ਕਹਿੰਦਾ ਸਾਰਾ ਕੁਝ ਤਾਮਜਾਮ ਇਹ ਵੱਡਿਆਂ ਸਰਦਾਰਾਂ ਦਾ ਹੀ ਆ, ਤੇ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਜੀ, ਆਹ ਬਾਗ ਲੱਭਦੇ ਆ ਨਾ ਆੜੇ, ਆ ਵੀ ਬਾਗ, ਆਹ ਸਾਰਾ ਕੁਝ ਇਹਨਾਂ ਦਾ ਹੀ ਆ। ਇੱਥੋਂ ਸ਼ੁਰੂ ਹੁੰਦੀ ਆ ਜ਼ਮੀਨ, ਉਹ ਹੱਦ ਤੋਂ ਉਹ ਜਿੰਨੀ ਯਾਰ ਨਜ਼ਰ ਜਾਂਦੀ ਪਈ ਆ ਨਾ, ਕਹਿੰਦੇ ਵੀ ਮਤਲਬ ਇਹ ਜ਼ਮੀਨ ਇਹਨਾਂ ਦੀ ਆ, ਸੁਖਬੀਰ ਬਾਦਲ ਹੋਣਾ ਦੀ, ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਜ਼ਮੀਨ ਆ ਇਹ, ਤੇ ਬਾਦਲ ਪਿੰਡ ਆ। ਸੋ ਜਾਂਦੇ ਜਾਂਦੇ ਤੁਹਾਨੂੰ ਕੋਠੀ ਦੇ ਉਹਨਾਂ ਦੇ ਦਰਸ਼ਨ ਕਰਾਉਨੇ ਆ। ਸੋ ਚਲੀਏ ਫੇ, ਉਹ ਲਿਆ ਹੱਥ ਹੁੱਥ ਠੀਕ ਆ। ਆਹ ਗੱਡੀ ਦਾ ਬੋਨਟ ਤਾਂ ਕਰਕੇ ਖੋਲ੍ਹਿਆ ਸੀ, ਮੈਂ ਕਿਹਾ ਮਾੜੀ ਜਿਹੀ ਹਵਾ ਹੁਵਾ ਲੱਗ ਜੇਗੀ, ਰਾਤ ਦੀ ਚੱਲਦੀ ਪਈ ਹੈ, ਰੁਕੀ ਇੱਕ ਮਿੰਟ ਨਹੀਂ। ਸੋ ਮਾੜਾ ਜਿਹਾ ਸਾਹ ਜਿਹਾ ਦਵਾ ਦਿੰਨੇ ਨਾਲੇ ਜੀ। ਸੋਲਰ ਸਿਸਟਮ ਦੇਖੋ ਕਿੰਨਾ ਤਗੜਾ ਸੋਲਰ, ਇੱਕ ਨਹੀਂ ਮਤਲਬ ਇਹ ਕਿੰਨੇ ਹੀ ਕਿੰਨੀ ਹਜ਼ਾਰਾਂ ਦੀ ਤਾਦਾਦ 'ਚ ਸੋਲਰ ਲੱਗਿਆ। ਇਹ ਸਾਰਾ ਬਾਦਲ ਸਾਹਿਬ ਉਹਨਾਂ ਦਾ ਤਾਮਾ ਜਾਮਾ ਆ ਤੇ ਇਹ ਉਹਨਾਂ ਦਾ ਪਿੰਡ ਆ। ਤੇ ਦੇਖੋ ਹੈ ਕਿਸੇ ਗੱਲ ਦੀ ਘਾਟ? ਇਹਨੂੰ ਕਹਿੰਦੇ ਆ ਰਾਜਾ ਮਹਾਰਾਜਿਆਂ ਵਾਲਾ ਜੀਵਨ ਹੈ। ਤੇ ਇਦਾਂ ਹੀ ਆ, ਇਹ ਵੀ ਕੋਈ ਸਿਸਟਮ, ਕੋਈ ਪਿਛਲੇ ਜਨਮਾਂ ਦੇ ਕਰਮ ਹੁੰਦੇ ਆ। ਦੇਖੋ ਜੀ, ਇਹ ਆ ਗਿਆ ਬਾਦਲ ਪਿੰਡ ਤੇ ਆ ਦੇਖ ਲਾ, ਆਹ ਕੀ ਕਹਿੰਦੇ ਹੁੰਦੇ ਆ, ਆਪਣਾ ਹੀ ਆ ਗ੍ਰਿਡ ਗਰੁੱਡ ਜਿਹਾ ਲਾਇਆ ਬਿਜਲੀ ਬੋਰਡ ਵਾਲਾ ਹੈ। ਆ ਦੇਖੋ ਜੀ, ਇੱਥੋਂ ਸ਼ੁਰੂ ਹੋ ਗਈ ਇਹਨਾਂ ਦੀ ਸ਼- ਪਿੰਡ ਦੀ ਹੱਦ ਹੋ ਗਈ ਸ਼ੁਰੂ, ਜ਼ਮੀਨ ਰਹਿ ਗਈ ਪਿੱਛੇ। ਆਹ ਦੇਖੋ ਬਿਜਲੀ ਘਰ ਬਣਾਇਆ ਆ ਪੂਰਾ। ਇੱਥੇ ਕਿਹੜੇ ਪਿ- ਮਤਲਬ ਪਿੰਡ ਦੇ ਵਿੱਚ ਯਾਰ ਕਿਹੜੀ ਚੀਜ਼ ਨਹੀਂ ਹੈਗੀ, ਹਰ ਇੱਕ ਚੀਜ਼ ਆ। ਗਰਾਊਂਡ ਆ, ਗਰਾਊਂਡ ਦਿਖਾਣੇ ਦਿਖਾਉਣੇ ਤੁਹਾਨੂੰ। ਆ ਗਰਾਊਂਡ ਆ ਜਿਹਦੇ ਵਿੱਚ ਉੱਪਰ ਲਾਈਟਾਂ ਲੱਗੀਆਂ ਨਾ, ਇਹ ਗਰਾਊਂਡ ਆ। ਇੱਥੇ ਮੈਂ ਆ ਦੇਖੋ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਲੱਗੀ ਆ। ਆ ਲੈ ਬਈ, ਗਰਲ ਕਾਲਜ ਆ ਇਹ ਤੇ ਸਟੇਡੀਅਮ ਆ ਉਧਰ। ਆਹ ਲਾਈਟਾਂ ਲੱਗੀਆਂ, ਆਹ ਲੱਭਦੀਆਂ ਪਈਆਂ ਤੁਹਾਨੂੰ। ਆਹ ਦੇਖੋ ਇਹ ਸਟੇਡੀਅਮ ਆ, ਇੱਥੇ ਮੈਚ ਮੂਚ ਵੀ ਹੁੰਦੇ ਹੋਣੇ ਆ। ਸੋ ਬਹੁਤ ਸੋਹਣਾ ਪਿੰਡ ਬਣਾਇਆ ਆ। ਤੇ ਆਹ ਪਿੰਡ ਆ ਜੀ, ਇੱਥੋਂ ਘਰ ਵੀ ਦੇਖਣ ਨੂੰ ਮਿਲੇਗਾ ਮੇਰੇ ਹਿਸਾਬ ਨਾਲ।
ਆਹੀ ਘਰ ਹੈ ਸੱਜੇ ਪਾਸੇ।
ਆ ਜੀ, ਆ ਆ ਗੇਟ ਆ, ਦਿਖਾ ਦੇ ਮਾੜਾ ਜਿਹਾ।
ਆਹੀ ਹੈ।
ਆਹ ਗੇਟ ਆ ਜੀ ਬਾਦਲ ਸਾਹਿਬ ਦੇ ਘਰ ਦਾ। ਸੋ ਆਹ ਦੇਖੋ, ਲੈ ਕਿ ਨਹੀਂ ਪੁਰਾਣੇ ਕਿਲਿਆਂ ਵਰਗਾ, ਜਿੱਦਾਂ ਦੇ ਅਸੀਂ ਜੈਪੁਰ ਕਿਲੇ ਵੇਖ ਕੇ ਆਏ, ਉਦਾਂ ਦਾ ਗੇਟ ਆ। ਆਲੇ ਦੁਆਲੇ ਕੰਧ ਕੀਤੀ ਆ, ਕੰਧ ਵੀ ਉੱਚੀ ਕੀਤੀ ਆ ਪੂਰੀ। ਤੇ ਇਹ ਸਟੱਡ ਫਾਰਮ ਆ ਘੋੜਿਆਂ ਦਾ। ਆ ਫੋਟੋਆਂ ਲੱਗੀਆਂ ਬਾਦਲ ਸਾਹਿਬ ਦੀਆਂ ਸਾਰੀਆਂ।
ਇਹ ਸਟੱਡ ਫਾਰਮ ਆ ਘੋੜਿਆਂ ਦਾ। ਇੱਥੇ ਹੁਣ ਤਾਂ ਬੰਦ ਕੀਤਾ ਹੋਣਾ, ਆਉਂਦੀ ਵਾਰ ਥੋੜੀ ਜੀ ਵੀਡੀਓ ਹੈਗੀ ਆ, ਉਹ ਦੇਖ ਲਿਓ। ਹੁਣ ਤਾਂ ਗੇਟ ਬੰਦ ਆ। ਦੇਖੋ ਜੀ, ਆਹ ਸਟੱਡ ਫਾਰਮ ਆ, ਆਹ ਇਹਨਾਂ ਦਾ ਆਪਣਾ ਪੰਪ ਆ। ਆਹ ਦੇਖੋ ਜੀ, ਇਹ ਆਪਣਾ ਹੀ ਪੰਪ ਆ ਇਹਨਾਂ ਦਾ। ਸੋ ਇੱਧਰ ਦਿਖਾ ਵੀ ਮੁੰਡਿਆ, ਆਹ ਪਤਾ ਨਹੀਂ ਕੀ ਆ ਬਣਾਇਆ ਆ, ਪਾਣੀ ਪੂਣੀ ਜਿਹਾ ਸਟਾਕ ਕੀਤਾ ਆ। ਬੱਲੇ ਬੱਲੇ ਆ ਕਰਾਈ, ਮਤਲਬ ਕਹਿਣ ਦਾ ਭਾਵ ਆ ਪੂਰੀ ਆ ਸਾਰੀ ਕੰਧ ਇਹਨਾਂ ਦੀ ਆ, ਜੋ ਵੀ ਕੀਤੀ ਆ ਜਗ੍ਹਾ ਸਾਰੀ ਇਹਨਾਂ ਦੀ ਆ, ਬਾਦਲ ਸਾਹਿਬ ਹੋਣਾ ਦੀ ਆ। ਠੀਕ ਆ, ਕਰੋ ਗੱਲ। ਲਓ ਜੀ, ਇਹ ਰੋਡਾ ਰੋਡਾ ਪਿੰਡ ਆ, ਰੋਡੇ ਪਿੰਡ ਸੰਤ ਭਿੰਡਰਾਂ ਵਾਲਿਆਂ ਦਾ ਪਿੰਡ ਆ। ਤੇ ਆਹ ਦੇਖੋ ਜੀ ਲੱਗਾ, ਆਹ ਦੇਖੋ ਜੀ, ਨਹੀਂ ਇਹ ਤਾਂ ਹੋਰ ਆ। ਆਹ ਦੇਖੋ ਜੀ ਰੋਡੇ ਪਿੰਡ, ਇਹ ਧੰਨੋ ਧਰਤੀ ਧੰਨੋ ਬਾਪੂ, ਇੱਕ ਮਿੰਟ, ਧੰਨ ਵੱਡ ਭਾਗੀ ਮਾਈ ਢੰਗ ਜਿਉਣ ਦਾ ਜਿਸ ਦਾ ਪੁੱਤਰ ਦੱਸ ਗਿਓ ਸਦੀਆਂ ਤਾਈਂ। ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਸਿਪਾਹੀ, ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸੂਰਬੀਰ ਯੋਧੇ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਨਗਰ ਪਿੰਡ ਰੋਡੇ, ਜ਼ਿਲ੍ਹਾ ਮੋਗਾ। ਖਾਲਸਾ ਪੰਥ ਦੇ ਅਦੁੱਤੀ ਜਰਨੈਲ, ਕਥਨੀ ਕਰਨੀ ਦੇ ਪੂਰੇ ਸੂਰੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਦਾ ਜਨਮ ਦੋ ਜੂਨ ਦਿਨ ਸੋਮਵਾਰ ਉੱਨੀ ਸੌ ਸੰਤਾਲੀ ਨੂੰ ਪੂਜਨੀਕ ਮਾਤਾ ਨਿਹਾਲ ਕੌਰ ਜੀ ਪਵਿੱਤਰ ਕੁੱਖ ਤੋਂ ਪੂਜਨੀਕ ਸਨਮਾਨਯੋਗ ਪਿਤਾ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਦੇ ਘਰ ਪਿੰਡ ਰੋਡੇ ਵਿਖੇ ਹੋਇਆ। ਆਪ ਜੀ ਨੇ ਬਾਈ ਫਰਵਰੀ ਦਿਨ ਸੋਮਵਾਰ ਉੱਨੀ ਸੌ ਸੱਠ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤੇ ਆਪ ਜੀ ਦੇ ਪਿਤਾ ਜੀ ਨੂੰ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਨੇ ਦਮਦਮੀ ਟਕਸਾਲ ਜਥੇ ਵਿੱਚ ਸ਼ਾਮਲ ਕਰਨ ਦਾ ਬਚਨ ਕੀਤਾ। ਆਪ ਜੀ ਦੇ ਘਰ ਕੁਝ ਰੁਝੇਵਿਆਂ ਤੋਂ ਬਾਅਦ ਸਤਾਈ ਮਈ ਦਿਨ ਬੁੱਧਵਾਰ ਉੱਨੀ ਸੌ ਚੌਂਹਠ ਵਿੱਚ ਇਤਿਹਾਸਕ ਗੁਰਦੁਆਰਾ ਸ਼੍ਰੀ ਨਾਭਾ ਸਾਹਿਬ ਚੰਡੀਗੜ੍ਹ ਵਿਖੇ, ਨਾਭਾ ਸਾਹਿਬ ਲਿਖਿਆ ਆ, ਦਮਦਮੀ ਟਕਸਾਲ ਜਥੇ ਵਿੱਚ ਸ਼ਾਮਲ ਹੋਏ।
ਨਾਭਾ ਸਾਹਿਬ ਨਾਲ।
ਤੇ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਸੱਚਖੰਡ ਧਿਆਨੇ ਤੇ ਧਿਆਨੇ ਤੋਂ ਉਪਰੰਤ ਪੱਚੀ ਅਗਸਤ ਦਿਨ ਵੀਰਵਾਰ ਉੱਨੀ ਸੌ ਸਤੱਤਰ ਨੂੰ ਦਮਦਮੀ ਟਕਸਾਲ ਦੇ ਮੁਖੀ ਥਾਪੇ ਗਏ। ਜੂਨ ਉੱਨੀ ਸੌ ਚੁਰਾਸੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਭਾਰਤ ਦੀ ਜ਼ਾਲਮ ਹਕੂਮਤ ਵੱਲੋਂ ਤੋਪਾਂ, ਟੈਂਕਾਂ ਤੇ ਲੱਖਾਂ ਦੀ ਫੌਜ ਨਾਲ ਹਮਲਾ ਕੀਤਾ ਗਿਆ। ਆਪ ਜੀ ਨੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਮਰ ਸ਼ਹੀਦ ਸਿੰਘ ਬਾਬਾ ਜਥੇਦਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਏ ਪੂਰਨੇ ਤੇ ਚੱਲਦਿਆਂ ਪਿਆਰੇ ਗੁਰਧਾਮਾਂ ਦੀ ਪਵਿੱਤਰਤਾ ਤੇ ਖਾਲਸਾ ਪੰਥ ਦੀ ਆਨ ਬਾਨ ਸ਼ਾਨ ਦੀ ਖਾਤਰ ਆਪਣੇ ਸੂਰਬੀਰ ਯੋਧੇ ਸਾਥੀ ਸਿੰਘਾਂ ਨਾਲ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸ਼ਹੀਦੀ ਦਿੱਤੀ। ਗੁਰਦੁਆਰਾ ਸੰਤ ਖਾਲਸਾ ਰੋਡੇ ਜਨਮ ਸਥਾਨ ਸੰਤ ਭਿੰਡਰਾਂ ਵਾਲੇ ਖਾਲਸਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਇਹ ਪਿੰਡ ਆ ਜੀ ਰੋਡੇ, ਇਤਿਹਾਸ ਤੁਹਾਨੂੰ ਪੜ੍ਹ ਕੇ ਸੁਣਾਤਾ ਤੇ ਚਲੋ ਇੱਕ ਹਾਂ ਆ ਸੀਗਾ ਜੀ ਰੋਡੇ ਪਿੰਡ ਆ, ਸੰਤ ਪਿੰਡਰਾਂ ਵਾਲਿਆਂ ਦੇ ਪਿੰਡ ਨੂੰ ਸੜਕ ਜਾਂਦੀ, ਚਾਰ ਕਿਲੋਮੀਟਰ ਇੱਥੋਂ ਰੋਡੇ ਪਿੰਡ ਆ।
ਪਿੰਡ ਇੱਧਰ ਨੂੰ ਕਿ ਇੱਧਰ ਨੂੰ ਆ? ਚਾਰ ਕਿਲੋਮੀਟਰ ਇੱਥੋਂ।
ਸੋ ਚਲੋ ਮਾਲਕ ਦੀ ਕਿਰਪਾ ਨਾਲ ਸਾਨੂੰ ਦੇਖਣ ਦਾ ਮੌਕਾ ਮਿਲ ਗਿਆ। ਲੰਘਦੇ ਪਏ ਸੀਗੇ, ਬਾਊ ਨੇ ਪੜਿਆ ਵੀ ਰੋਡੇ ਪਿੰਡ ਯਾਰ ਇਦਾਂ ਕਿਹਨਾਂ ਦਾ ਆ, ਤੇ ਮੈਂ ਕਿਹਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਪਿੰਡ ਆ। ਸੋ ਪੜਿਆ ਤੇ ਤੁਸੀਂ ਵੀ ਦੇਖਿਓ, ਵਲੌਗ ਦੇ ਵਿੱਚ ਪਾਵਾਂਗੇ। ਇਹ ਉਹ ਮਹਾਨ ਯੋਧੇ ਜਰਨੈਲ ਦਾ ਪਿੰਡ ਆ, ਜਿਹਨੇ ਦੁਨੀਆ ਤੇ ਇੱਕ ਵਾਰੀ ਦੱਸਤਾ ਕਿ ਮੈਂ ਵੀ ਦੁਨੀਆ ਤੇ ਆਇਆ ਆ। ਸੋ ਸਿੱਖੀ ਦੀ ਖਾਤਰ ਆਪਣੇ ਆਪ ਨੂੰ ਸ਼ਹੀਦ ਕਰਵਾ ਲਿਆ, ਪਰ ਸਰਕਾਰਾਂ ਦੀ ਗੱਲ ਨਹੀਂ ਮੰਨੀ। ਸੋ ਇਹ ਉਹ ਯੋਧੇ ਦਾ ਪਿੰਡ ਆ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ। ਸੋ ਹੁਣ ਆਪਾਂ ਸ਼ਹਿਰ ਸ਼ੁਰ ਸਾਰੇ ਕ੍ਰਾਸ ਕਰਕੇ ਘਰ ਦੇ ਗੇਟ ਤੇ ਜਾ ਕੇ ਵੀਡੀਓ ਐਂਡਿੰਗ ਕਰਾਂਗੇ। ਸੋ ਵਲੌਗ ਤੁਸੀਂ ਇਕੱਲਾ ਇਕੱਲਾ ਦੇਖਿਓ, ਮਿਸ ਨਾ ਕਰਿਓ। ਜੇ ਤੁਸੀਂ ਮਿਸ ਕੀਤਾ ਤੇ ਤੁਹਾਨੂੰ ਕਈ ਗੱਲਾਂ ਦੇਖਣ ਨੂੰ ਨਹੀਂ ਮਿਲ ਸਕਦੀਆਂ।